ਹੁਣ ਆਪਾਂ ਡੇਲੀ ਵੀਡੀਓ ਅਪਲੋਡ ਕਰਿਆ ਕਰਾਂਗੇ ਤੇ ਵੀਡੀਓ ਦੇ ਐਂਡ ਦੇ ਵਿੱਚ ਇੱਕ ਕੁੰਡਲੀ ਦਾ ਵਿਸ਼ਲੇਸ਼ਣ ਕਰਿਆ ਕਰਾਂਗੇ। ਤੁਸੀਂ ਆਪਣਾ date of birth, time, birth place ਕਮੈਂਟਾਂ ਦੇ ਵਿੱਚ ਲਿਖ ਕੇ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾ ਸਕਦੇ ਹੋ। ਸਵਾਗਤ ਹੈ ਤੁਹਾਡਾ ਮੇਰੇ YouTube channel Jyotish Gyan ਵਿੱਚ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਜੇਕਰ ਕਿਸੇ ਦੀ ਕਿਚਨ ਸਾਊਥ ਈਸਟ ਦੇ ਵਿੱਚ ਨਹੀਂ ਬਣੀ ਤਾਂ ਮਤਲਬ ਉਸ ਘਰ ਦੇ ਵਿੱਚ vastu ਦੋਸ਼ ਹੈ। ਉਨ ਉਸ ਘਰ ਦੀਆਂ ਔਰਤਾਂ ਜ਼ਿਆਦਾਤਰ ਬਿਮਾਰ ਰਹਿਣਗੀਆਂ, ਉਸ ਘਰ ਦੇ ਵਿੱਚ ਜ਼ਿਆਦਾ ਬਿਮਾਰੀ ਰਹੇਗੀ, ਕਿਉਂਕਿ ਔਰਤਾਂ ਦਾ ਜ਼ਿਆਦਾ ਸਮਾਂ ਜਿਹੜਾ ਉਹ ਕਿਚਨ ਦੇ ਵਿੱਚ ਹੀ ਬਤੀਤ ਹੁੰਦਾ ਹੈ। ਇਸ ਨੂੰ ਠੀਕ ਕਰਨ ਦੇ ਲਈ ਮੈਂ ਤੁਹਾਨੂੰ ਵੀਡੀਓ ਦੇ ਐਂਡ ਦੇ ਵਿੱਚ ਉਪਾਅ ਦੱਸਾਂਗੀ। ਅੰਨ ਅਤੇ ਧਨ ਦੀ ਬਰਕਤ ਨਹੀਂ ਰਹਿੰਦੀ। ਕਈ ਵਾਰ ਤੁਹਾਡੀ ਕਿਚਨ ਅਗਨੀ ਕੋਣ ਦੇ ਵਿੱਚ ਹੋਣ ਦੇ ਬਾਵਜੂਦ ਵੀ ਤੁਹਾਡੀ ਕਿਚਨ ਦੇ ਵਿੱਚ vastu ਦੋਸ਼ ਹੁੰਦਾ ਹੈ, ਕਿਉਂਕਿ ਖਾਣਾ ਬਣਾਉਂਦੇ ਸਮੇਂ ਤੁਹਾਡਾ ਫੇਸ ਹਮੇਸ਼ਾ ਈਸਟ ਸਾਈਡ ਵੱਲ ਹੋਣਾ ਚਾਹੀਦਾ ਹੈ ਤੇ ਤੁਹਾਡੇ ਜਿਹੜੇ ਸਿੰਕ ਨੇ, ਮਤਲਬ ਤੁਹਾਡੇ ਪਾਣੀ ਦੀ ਜਿਹੜੀ ਜਗ੍ਹਾ ਹੈ ਉਹ ਹੈ ਤੁਹਾਡੀ ਨਾਰਥ ਸਾਈਡ। ਤੁਹਾਡੇ ਸਿੰਕ, ਤੁਹਾਡਾ ਪਾਣੀ ਦਾ ਕੋਈ ਘੜਾ, ਤੁਹਾਡਾ ਆਰ ਓ, ਉਹ ਹਮੇਸ਼ਾ ਨਾਰਥ ਸਾਈਡ ਵੱਲ ਹੋਣਾ ਚਾਹੀਦਾ ਹੈ। ਪਾਣੀ ਤੇ ਅੱਗ ਦੋਨੋਂ ਚੀਜ਼ਾਂ ਹਮੇਸ਼ਾ ਦੂਰ ਦੂਰ ਹੋਣੀਆਂ ਚਾਹੀਦੀਆਂ ਨੇ, ਕਿਉਂਕਿ ਤੁਹਾਡੀ ਕਿਚਨ ਦੀ ਜਿਹੜੀ ਨਾਰਥ ਸਾਈਡ ਦੀ ਕੰਧ ਹੈ ਉਹ ਪਾਣੀ ਵਾਲੀ ਜਗ੍ਹਾ ਉੱਥੇ, ਤੇ ਜਿਹੜੀ ਤੁਹਾਡੀ ਈਸਟ ਸਾਊਥ ਈਸਟ ਹੈ ਉਹ ਅਗਨੀ ਕੋਣ ਹੈ। ਇਸ ਦੇ ਲਈ ਸਾਊਥ ਈਸਟ ਦੇ ਵਿੱਚ ਤੁਸੀਂ ਆਪਣਾ ਚੁੱਲ੍ਹਾ ਰੱਖੋ, ਮਤਲਬ ਗੈਸ ਰੱਖੋ। ਨਾਰਥ ਈਸਟ ਦੇ ਵਿੱਚ ਤੁਸੀਂ ਆਪਣਾ ਪਾਣੀ ਰੱਖੋ। ਫਰਿੱਜ ਵੀ ਹਮੇਸ਼ਾ ਤੁਸੀਂ ਨਾਰਥ ਸਾਈਡ ਦੇ ਵੱਲ ਲਗਾ ਕੇ ਰੱਖੋ, ਕਿਉਂਕਿ ਫਰਿੱਜ ਦੇ ਵਿੱਚ ਵੀ ਪਾਣੀ ਹੈ, ਫਰਿੱਜ ਹਮੇਸ਼ਾ ਠੰਡਾ ਰਹਿੰਦਾ ਹੈ। ਇਸ ਦੇ ਲਈ ਫਰਿੱਜ ਨੂੰ ਨਾਰਥ ਸਾਈਡ ਰੱਖਣਾ ਚਾਹੀਦਾ ਹੈ। ਤੇ ਆਪਣੀ ਕਿਚਨ ਦੇ ਵਿੱਚ ਤੁਸੀਂ ਝਾੜੂ, ਪੋਚਾ, ਡਸਟਬਿਨ ਇਹ ਚੀਜ਼ਾਂ ਨੂੰ ਆਪਣੀ ਕਿਚਨ ਤੋਂ ਦੂਰ ਰੱਖਣਾ ਚਾਹੀਦਾ ਹੈ, ਕਿਉਂਕਿ ਇਸ ਦੇ ਨਾਲ ਹੈ ਜਿਹੜੀ ਕਿਚਨ ਦੇ ਵਿੱਚ ਨੈਗੇਟਿਵਿਟੀ ਆਉਂਦੀ ਹੈ, ਅੰਨ ਤੇ ਧਨ ਦੀ ਕਮੀ ਹੋ ਜਾਂਦੀ ਹੈ। ਆਪਣੇ ਘਰ ਦਾ ਝਾੜੂ, ਪੋਚਾ, ਡਸਟਬਿਨ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਕਿਚਨ ਤੋਂ ਬਾਹਰ ਆਪਣੇ ਘਰ ਦੀ ਵੈਸਟ ਸਾਈਡ, ਮਤਲਬ ਛਿਪਦੇ ਵਾਲੀ ਸਾਈਡ, ਪੱਛਮ ਵਾਲੀ ਸਾਈਡ ਤੁਹਾਨੂੰ ਇਹ ਰੱਖਣੀਆਂ ਚਾਹੀਦੀਆਂ ਨੇ। ਇਹਨਾਂ ਚੀਜ਼ਾਂ ਨੂੰ ਹਮੇਸ਼ਾ ਤੁਸੀਂ ਛੁਪਾ ਕੇ ਰੱਖੋ ਤੇ ਪੱਛਮ ਵਾਲੀ ਸਾਈਡ ਰੱਖੋ। ਜੇਕਰ ਤੁਹਾਡੀ ਕਿਚਨ ਸਾਊਥ ਈਸਟ ਦੇ ਵਿੱਚ ਨਹੀਂ ਬਣੀ ਹੈ ਤੇ ਤੁਸੀਂ ਇਸ ਦੀ ਭੰਨ ਤੋੜ ਨਹੀਂ ਕਰ ਸਕਦੇ, ਤਾਂ ਜਿਹੜੇ ਮੈਂ ਤੁਹਾਨੂੰ ਵੀਡੀਓ ਦੇ ਵਿੱਚ ਉਪਾਅ ਦੱਸੇ ਨੇ ਕਿ ਤੁਹਾਡਾ ਫੇਸ ਹਮੇਸ਼ਾ ਸਾਊਥ ਈਸਟ ਦੇ ਵੱਲ ਹੋਣਾ ਚਾਹੀਦਾ ਤੇ ਪਾਣੀ ਦਾ ਤੁਹਾਡਾ ਨਾਰਥ ਦੀ ਸਾਈਡ ਹੋਣਾ ਚਾਹੀਦਾ ਹੈ, ਤੁਸੀਂ ਇਹ ਅਪ ਕਰਕੇ ਆਪਣੀ ਕਿਚਨ ਨੂੰ ਜਿਹੜਾ ਸਹੀ ਕਰ ਸਕਦੇ ਹੋ। ਤੇ ਦੂਸਰਾ, ਤੁਸੀਂ ਆਪਣੀ ਸਾਊਥ ਦੀ ਸਾਈਡ ਦੇ ਵਿੱਚ ਇੱਕ ਰੈੱਡ ਕਲਰ ਦਾ ਬਲਬ ਲਗਾ ਸਕਦੇ ਹੋ। ਇਸ ਨੂੰ ਸ਼ਾਮ ਦੇ ਟਾਈਮ ਤੇ ਇੱਕ ਤੋਂ ਦੋ ਘੰਟੇ ਤੁਸੀਂ ਜ਼ਰੂਰ ਜਗਾਓ। ਇਸ ਦੇ ਨਾਲ ਹੈ ਜਿਹੜਾ ਤੁਹਾਡੀ ਕਿਚਨ ਦਾ vastu ਦੋਸ਼ ਹੈ ਉਹ ਕਾਫੀ ਹੱਦ ਤੱਕ ਘੱਟ ਹੋ ਜਾਂਦਾ ਹੈ। ਚੜ੍ਹਦੇ ਸੂਰਜ ਦੀਆਂ ਕਿਰਨਾਂ ਤੁਹਾਡੀ ਕਿਚਨ ਦੇ ਵਿੱਚ ਆਉਣੀਆਂ ਬਹੁਤ ਜ਼ਰੂਰੀ ਨੇ। ਇਸ ਦੇ ਨਾਲ ਹੈ ਜਿਹੜੀ ਤੁਹਾਡੀ ਕਿਚਨ ਦੀ ਨੈਗੇਟਿਵਿਟੀ ਖਤਮ ਹੋ ਜਾਂਦੀ ਹੈ। ਆਪਣੀ ਕਿਚਨ ਦੇ ਵਿੱਚ ਕੋਈ ਕੀਟਾਣੂ ਨੇ, ਕੀਟਾਣੂ ਹੀ ਨੈਗੇਟਿਵਿਟੀ ਫੈਲਾਉਂਦੇ ਨੇ, ਤਾਂ ਸੂਰਜ ਦੀਆਂ ਕਿਰਨਾਂ ਆਪਣੀ ਕਿਚਨ ਦੇ ਵਿੱਚ ਆਉਣਗੀਆਂ ਤਾਂ ਨੈਗੇਟਿਵਿਟੀ ਦੂਰ ਹੋ ਜਾਏਗੀ।
ਇਸ ਤੋਂ ਇਲਾਵਾ ਆਪਣੀ ਕਿਚਨ ਦੇ ਵਿੱਚ ਕਦੇ ਵੀ ਜੂਠੇ ਬਰਤਨ ਨਹੀਂ ਰੱਖਣੇ ਚਾਹੀਦੇ। ਇਹਨਾਂ ਨੂੰ ਤੁਰੰਤ ਹੈ ਜਿਹੜਾ ਨਾਲ ਦੀ ਨਾਲ ਸਾਫ਼ ਕਰਨਾ ਚਾਹੀਦਾ ਹੈ। ਇਸ ਦੇ ਨਾਲ ਵੀ ਆਪਣੀ ਜਿਹੜੀ ਕਿਚਨ ਦੀ ਨੈਗੇਟਿਵਿਟੀ ਹੈ ਉਹ ਦੂਰ ਹੁੰਦੀ ਹੈ। ਤੇ ਸਭ ਤੋਂ ਜ਼ਰੂਰੀ, ਆਪਣੀ ਕਿਚਨ ਦੇ ਵਿੱਚ ਕਦੇ ਵੀ ਟੂਟੀਆਂ ਦੀ ਲੀਕੇਜ ਨਾ ਹੋਣ ਦਿਓ। ਜੇਕਰ ਤੁਹਾਡੀ ਕਿਚਨ ਦੇ ਵਿੱਚ ਟੂਟੀਆਂ ਦੀ ਲੀਕੇਜ ਹੋ ਰਹੀ ਹੈ, ਕੋਈ ਟੂਟੀ ਹੈ ਤੁਹਾਡੀ ਤੁਪਕਾ ਤੁਪਕਾ ਪਾਣੀ ਦਾ ਗਿਰਾਉਂਦੀ ਜਾ ਰਹੀ ਹੈ, ਤਾਂ ਇਸ ਦੇ ਨਾਲ ਤੁਹਾਡੇ ਘਰ ਦੇ ਵਿੱਚ ਧਨ ਹਾਨੀ ਜ਼ਰੂਰ ਹੋਏਗੀ। ਧਨ ਦਾ ਨੁਕਸਾਨ ਦੀ ਵਜ੍ਹਾ ਟੂਟੀਆਂ ਦੀ ਲੀਕੇਜ ਮੇਨ ਪ੍ਰੋਬਲਮ ਹੈ। ਇਸ ਤੋਂ ਇਲਾਵਾ ਜਦੋਂ ਵੀ ਤੁਸੀਂ ਦੁੱਧ ਉਬਾਲਦੇ ਹੋ ਤਾਂ ਦੁੱਧ ਹੈ ਜਿਹੜਾ ਉਸ ਦਾ ਧਿਆਨ ਰੱਖੋ। ਦੁੱਧ ਦਾ ਉਬਲ ਕੇ ਵਾਰ-ਵਾਰ ਗੈਸ ਦੇ ਉੱਪਰ ਪੈਣਾ ਵੀ ਘਰ ਦੇ ਵਿੱਚ ਨੈਗੇਟਿਵਿਟੀ ਹੁੰਦੀ ਹੈ, ਧਨ ਹਾਨੀ ਹੁੰਦੀ ਹੈ। ਜੇਕਰ ਦੁੱਧ ਤੁਹਾਡਾ ਰੋਜ਼-ਰੋਜ਼ ਉਬਲ ਕੇ ਬਾਹਰ ਆ ਰਿਹਾ ਹੈ, ਅੱਗ ਦੇ ਉੱਪਰ ਪੈ ਰਿਹਾ ਹੈ, ਤਾਂ ਇਸ ਦਾ ਕਾਰਨ ਹੈ ਕਿ ਤੁਹਾਡੀ ਕੁੰਡਲੀ ਦੇ ਵਿੱਚ ਪਿੱਤਰ ਦੋਸ਼ ਹੈ। ਪਿੱਤਰ ਦੋਸ਼ ਦਾ ਮੇਨ ਕਾਰਨ ਹੀ ਦੁੱਧ ਦਾ ਵਾਰ-ਵਾਰ ਉਬਲ ਕੇ ਬਾਹਰ ਨਿਕਲਣਾ ਹੈ। ਅਤੇ ਘਰ ਦੇ ਵਿੱਚ ਵਾਧੇ ਤੇ ਬਰਕਤ ਲਈ ਤੁਸੀਂ ਪਹਿਲੀ ਰੋਟੀ ਹਮੇਸ਼ਾ ਅੱਧੀ ਰੋਟੀ ਗਾਵਾਂ ਲਈ, ਅੱਧੀ ਤੋਂ ਅੱਧੀ ਕੁੱਤੇ ਲਈ ਤੇ ਅੱਧੀ ਕਾਵਾਂ ਲਈ। ਜੇਕਰ ਤੁਸੀਂ ਇਸ ਤਰ੍ਹਾਂ ਡੇਲੀ ਰੋਟੀ ਹੈ ਜਿਹੜੀ ਇਹਨਾਂ ਲਈ ਕੱਢਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਕਦੇ ਵੀ ਅੰਨ ਦੀ, ਧਨ ਦੀ ਕਮੀ ਨਹੀਂ ਰਹੇਗੀ ਤੇ ਬਰਕਤ ਹਮੇਸ਼ਾ ਬਣੀ ਰਹੇਗੀ। ਜੇਕਰ ਤੁਹਾਨੂੰ ਲੱਗ ਰਿਹਾ ਹੈ ਕਿ ਸਾਡੇ ਘਰ ਦੇ ਵਿੱਚੋਂ ਬਿਮਾਰੀ ਜਾ ਹੀ ਨਹੀਂ ਰਹੀ, ਕੋਈ ਬੱਚਾ ਬਿਮਾਰ ਹੋ ਰਿਹਾ ਜਾਂ ਔਰਤਾਂ ਜ਼ਿਆਦਾਤਰ ਬਿਮਾਰ ਰਹਿੰਦੀਆਂ ਨੇ, ਤਾਂ ਤੁਸੀਂ ਮੱਸਿਆ ਦੀ ਰਾਤ ਨੂੰ ਆਪਣੀ ਕਿਚਨ ਦੇ ਪੂਰੇ ਕੰਮ ਕਰਨ ਤੋਂ ਬਾਅਦ ਮੱਸਿਆ ਦੀ ਰਾਤ ਵਾਲੇ ਦਿਨ ਕਿਚਨ ਨੂੰ ਸਾਫ਼ ਕਰਕੇ ਉੱਥੇ ਤੁਸੀਂ ਸਾਊਥ ਵਾਲੀ ਸਾਈਡ ਇੱਕ ਤੇਲ ਦਾ ਦੀਵਾ ਜਿਹੜਾ ਲਾਉਣਾ ਸਟਾਰਟ ਕਰੋ। ਜਦੋਂ ਤੁਸੀਂ ਰਾਤ ਨੂੰ ਸੌਣ ਦੇ ਸਮੇਂ ਤੇਲ ਦਾ ਦੀਵਾ ਮੱਸਿਆ ਦੀ ਰਾਤ ਨੂੰ ਲਾਉਣਾ ਸਟਾਰਟ ਕਰੋਗੇ ਤਾਂ ਤੁਹਾਡੇ ਪਿੱਤਰ ਨੇ ਜਿਹੜੇ ਉਹ ਖੁਸ਼ ਹੋਣਗੇ, ਕਿਉਂਕਿ ਪਿੱਤਰ ਦੋਸ਼ ਦੇ ਕਾਰਨ ਵੀ ਕਈ ਵਾਰੀ ਘਰ ਦੇ ਵਿੱਚ ਰੁਕਾਵਟਾਂ ਤੇ ਬਿਮਾਰੀ ਦਾ ਕਾਰਨ ਹੁੰਦਾ ਹੈ। ਕਿਉਂਕਿ ਆਪਾਂ ਹੋਰ ਤਾਂ ਪੂਰੇ ਜਿਹੜੇ ਉਪਾਅ ਉਹ ਕਰਦੇ ਜਾਂਦੇ ਹਾਂ, ਲੇਕਿਨ ਆਪਣੇ ਪਿੱਤਰਾਂ ਨੂੰ ਜਿਹੜਾ ਉਹ ਖੁਸ਼ ਨਹੀਂ ਕਰਦੇ। ਜੇਕਰ ਤੁਸੀਂ ਮੱਸਿਆ ਦੀ ਰਾਤ ਇਹ ਦੀਵਾ ਲਾਉਣਾ ਸਟਾਰਟ ਕਰਦੇ ਹੋ, ਇਹ ਤੁਸੀਂ ਪੰਜ ਤੋਂ ਸੱਤ ਮੱਸਿਆ ਲਗਾਤਾਰ ਕਰਕੇ ਦੇਖੋ, ਤੁਹਾਨੂੰ ਜਿਹੜੇ ਚੇਂਜ ਨੇ ਉਹ ਆਪਣੇ ਆਪ ਨਜ਼ਰ ਆਉਣੇ ਸਟਾਰਟ ਹੋ ਜਾਣਗੇ। ਕਰਕੇ ਦੇਖੋ, ਰਿਜ਼ਲਟ ਤੁਹਾਨੂੰ ਹੰਡਰਡ ਪਰਸੈਂਟ ਮਿਲਣਗੇ। ਆਉਣ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਕਿ ਉਹ ਕਿਹੜੀਆਂ ਪੰਜ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਕਦੇ ਵੀ ਕਿਚਨ ਦੇ ਵਿੱਚੋਂ ਖਤਮ ਨਹੀਂ ਕਰਨੀਆਂ ਚਾਹੀਦੀਆਂ। ਹਮੇਸ਼ਾ ਆਪਾਂ ਜੇ ਉਹ ਪੰਜ ਚੀਜ਼ਾਂ ਕਿਚਨ ਦੇ ਵਿੱਚ ਰੱਖਾਂਗੇ, ਉਸ ਦੇ ਨਾਲ ਵੀ ਆਪਣੀ ਕਿਚਨ ਦੇ ਵਿੱਚ ਜਿਹੜੀ ਬਰਕਤ ਬਣੀ ਰਹਿੰਦੀ ਹੈ। ਤੁਹਾਨੂੰ ਮੇਰੀ ਵੀਡੀਓ ਕਿਵੇਂ ਲੱਗੀ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਜੋਤਿਸ਼ ਨਾਲ ਸੰਬੰਧਿਤ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਤਾਂ ਜੋ ਮੇਰੀਆਂ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇਖ ਸਕੋ। ਆਪਾਂ ਤੁਹਾਨੂੰ vastu ਦੇ ਹਿਸਾਬ ਨਾਲ, ਗ੍ਰਹਿਾਂ ਦੇ ਹਿਸਾਬ ਨਾਲ ਤੇ ਤਿੱਥੀਆਂ ਦੇ ਹਿਸਾਬ ਨਾਲ ਨਵੀਂ ਜਾਣਕਾਰੀ ਦਿੰਦੇ ਰਹਾਂਗੇ। ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਤੁਸੀਂ ਕਮੈਂਟਾਂ ਦੇ ਵਿੱਚ ਪੁੱਛ ਸਕਦੇ ਹੋ। ਜੇਕਰ ਤੁਸੀਂ ਪਰਸਨਲੀ ਆਪਣੀ ਕੁੰਡਲੀ ਦਾ ਵਿਸ਼ਲੇਸ਼ਣ ਕਰਵਾਉਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਕੰਟੈਕਟ ਕਰੋ ਜੀ। ਵੀਡੀਓ ਦੇਖਣ ਲਈ ਧੰਨਵਾਦ।